ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਵੀਡੀਓ 'ਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਦਿਨ ਅੱਜ ਬੁੱਧਵਾਰ ਬਾਰਾਂ ਫਰਵਰੀ, ਸ਼ਾਮ ਦਾ ਵੇਲਾ। ਅੱਜ ਦੀ ਜਿਹੜੀ ਆਹ ਵੀਡੀਓ ਹੈ, ਮੈਂ ਖੇਤਾਂ 'ਚ ਖੜ੍ਹ ਕੇ ਆਹ ਵੀਡੀਓ ਬਲੌਗ ਬਣਾ ਰਿਹਾ। ਆਹ ਬਲੌਗ ਮੈਂ ਇਸ ਕਰਕੇ ਬਣਾ ਰਿਹਾ ਖੇਤਾਂ ਦੇ ਵਿੱਚ ਕਿਉਂਕਿ ਜਿਹੜੀ ਅੱਜ ਆਪਾਂ ਨੇ ਗੱਲ ਕਰਨੀ ਹੈ, ਉਹ ਗੱਲ ਵੀ ਇਹਨਾਂ ਖੇਤਾਂ ਦੇ ਨਾਲ ਹੀ ਜੁੜੀ ਹੋਈ ਆ। ਉਹ ਗੱਲ ਵੀ ਪੰਜਾਬ ਦੀ ਕਿਸਾਨੀ ਦੇ ਨਾਲ ਜੁੜੀ ਹੋਈ ਹੈ, ਪੰਜਾਬ ਦੇ ਲੋਕਾਂ ਦੇ ਨਾਲ ਗੱਲ ਉਹ ਜੁੜੀ ਹੋਈ ਹੈ, ਪੰਜਾਬ ਦੀਆਂ ਇਹਨਾਂ ਫਸਲਾਂ ਦੇ ਨਾਲ ਗੱਲ ਜੁੜੀ ਹੋਈ ਹੈ। ਉਹ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਰਾਤੋਂ ਰਾਤ ਜਿਸ ਤਰੀਕੇ ਦੇ ਨਾਲ ਜ਼ਮੀਨਾਂ ਦੇ ਰੇਟ ਵਧੇ ਨੇ, ਉਹ ਜ਼ਮੀਨਾਂ ਜਿਨ੍ਹਾਂ ਨੂੰ ਪਹਿਲਾਂ ਕੋਈ ਲੱਖਾਂ 'ਚ ਨਹੀਂ ਸੀ ਪੁੱਛਦਾ, ਅੱਜ ਆਖਰ ਇਹੋ ਜਿਹਾ ਕੀ ਹੋ ਗਿਆ ਕਿ ਇਹਨਾਂ ਜ਼ਮੀਨਾਂ ਦੇ ਜਿਹੜੇ ਭਾਅ ਨੇ, ਆਹ ਭਾਅ ਕਰੋੜਾਂ 'ਚ ਪਹੁੰਚ ਗਏ। ਤੇ ਕਿਹੜੇ ਕਿਹੜੇ ਪ੍ਰੋਜੈਕਟ ਆਏ ਨੇ ਪੰਜਾਬ ਦੇ ਵਿੱਚ ਜਿਸ ਕਰਕੇ ਜਿਹੜੀਆਂ ਜ਼ਮੀਨਾਂ ਨੇ, ਜ਼ਮੀਨਾਂ ਦੇ ਭਾਅ ਅਸਮਾਨੀ ਚੜ੍ਹੇ ਨੇ, ਉਹਦੇ ਤੇ ਅੱਜ ਆਪਾਂ ਨੇ ਜਿਹੜੀ ਹੈਗੀ ਹੈ ਦੋਸਤੋ ਉਹ ਗੱਲ ਕਰਨੀ ਹੈ ਇਸ ਵੀਡੀਓ ਬਲੌਗ ਦੇ ਰਾਹੀਂ। ਵੀਡੀਓ ਬਲੌਗ ਦੇ ਰਾਹੀਂ ਇਸ ਕਰਕੇ ਕਿਉਂਕਿ ਇੱਕ ਕਾਮਨ ਜਿਹੀ ਚੀਜ਼ ਹੋ ਜਾਂਦੀ ਆ, ਖਬਰ ਦੇ ਨਾਲੋਂ ਮੈਨੂੰ ਲੱਗਦਾ ਹੁੰਦਾ ਕਿ ਬਲੌਗ ਜ਼ਿਆਦਾ ਵਧੀਆ, ਜਿੱਥੇ ਆਪਾਂ ਆਪਸ ਦੇ ਵਿੱਚ ਸਾਂਝ ਵੀ ਪਾ ਸਕਦੇ ਹਾਂ ਤੇ ਆਪਾਂ ਗੱਲ ਵੀ ਕਰ ਸਕਦੇ ਹਾਂ। ਕਿਉਂ ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਵਧੇ ਨੇ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਫਸਲਾਂ ਦਾ ਵਿਊ ਦਿਖਾਉਣਾ। ਆ ਪੰਜਾਬ ਦੀਆਂ ਜ਼ਮੀਨਾਂ ਨੇ, ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ ਆਹ ਹਰੀਆਂ ਭਰੀਆਂ ਲਹਿਰਾਉਂਦੀਆਂ ਫਸਲਾਂ ਨੇ। ਸਾਹਮਣੇ ਸੂਰਜ ਛਿਪ ਕੇ ਹਟਿਆ ਤੇ ਆ ਪੰਜਾਬ ਦੇ ਪਿੰਡ ਨੇ, ਪੰਜਾਬ ਦੇ ਖੇਤ ਨੇ। ਸਾਹਮਣੇ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸਿਕ ਸਥਾਨ ਹੈ, ਗੁਰਦੁਆਰਾ ਮੰਜੀ ਸਾਹਿਬ, ਪਿੰਡ ਹਰਪਾਲਪੁਰ। ਤੇ ਉਹ ਦੇਖੋ ਉਧਰ ਚੰਦ ਦਾ ਵੀ ਆਗਮਨ ਹੋ ਰਿਹਾ। ਇਹ ਜਿਹੜਾ ਸ਼ਾਂਤੀ ਭਰਿਆ ਮਾਹੌਲ ਹੈ, ਜਿਵੇਂ ਬਰਸੀਮ ਖੜੀ ਆ, ਸਰੋਂ ਦੀ ਫਸਲ ਖੜੀ ਹੈ, ਹਨਾ, ਆ ਜਿਹੜਾ ਸ਼ਾਂਤੀ ਦਾ ਮਾਹੌਲ ਹੈ, ਸ਼ਾਂਤੀ ਭਰਿਆ ਮਾਹੌਲ ਹੈ, ਆਹ ਮਾਹੌਲ ਜ਼ਿਆਦਾ ਦਿਨ ਨਹੀਂ ਰਹਿਣੇ। ਜ਼ਿਆਦਾ ਦਿਨ ਇਸ ਕਰਕੇ ਨਹੀਂ ਰਹਿਣੇ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਇਹ ਆਬਾਦ ਉਪਜਾਊ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਵਿੱਚ ਹੁਣ ਤੁਹਾਨੂੰ ਵੱਡੇ ਵੱਡੇ ਸ਼ਹਿਰ ਵਸਦੇ ਦਿਖਾਈ ਦੇਣਗੇ। ਇਹ ਜ਼ਮੀਨਾਂ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ, ਖਾਸ ਕਰਕੇ ਜਦੋਂ ਦਾ ਕੋਰੀਡੋਰ ਪੰਜਾਬ ਦੇ ਵਿੱਚ ਬਣ ਰਿਹਾ, ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਦੋ ਚਾਰ ਛੇ ਮਹੀਨਿਆਂ ਤੋਂ ਹੀ ਪੰਜਾਬ ਦੇ ਜ਼ਮੀਨ ਦੇ ਰੇਟਾਂ ਨੂੰ ਅੱਗ ਲੱਗ ਗਈ। ਤੇ ਆਉਣ ਵਾਲਾ ਇੱਕ ਦਿਨ ਸਮਾਂ ਇਹੋ ਜਿਹਾ ਆਉਣਾ ਕੋਈ ਜ਼ਿਆਦਾ ਦੂਰ ਨਹੀਂ ਕਿ ਦਸ ਕੁ ਸਾਲਾਂ ਦੇ ਵਿੱਚ, ਦਸ ਕੁ ਹੀ ਸਾਲਾਂ ਦੇ ਵਿੱਚ ਪੰਜਾਬ ਦੇ ਕੋਲੇ ਆਪਣੀ ਖੇਤੀਯੋਗ ਵਾਹੀਯੋਗ ਜ਼ਮੀਨ ਬੜੀ ਥੋੜ੍ਹੀ ਰਹਿ ਜੂਗੀ। ਇਹ ਸਾਰੀਆਂ ਜ਼ਮੀਨਾਂ ਕੰਪਨੀਆਂ ਨੇ ਐਕਵਾਇਰ ਕਰ ਲੈਣੀਆਂ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਇਹਨਾਂ ਜ਼ਮੀਨਾਂ ਦੇ ਵਿੱਚ ਆ ਜਾਣੀਆਂ ਨੇ, ਵੱਡੇ ਵੱਡੇ ਮੋਲ ਬਣ ਜਾਣੇ ਨੇ। ਕਦੇ ਕਦ ਕਦੋਂ ਕਿਸੇ ਨੇ ਸੋਚਿਆ ਸੀ ਕਦੋਂ ਕਿਸੇ ਨੇ ਸੋਚਿਆ ਸੀ ਕਿ ਚੰਡੀਗੜ੍ਹ, ਜਿੱਥੇ ਕਦੇ ਜਿਹੜੇ ਪੰਜਾਬ ਦੇ ਅਠਾਈ ਪਿੰਡਾਂ ਨੂੰ ਉਜਾੜ ਕੇ ਵਸਾਇਆ ਹੋਇਆ ਚੰਡੀਗੜ੍ਹ, ਕਿ ਇਸ ਐਡੇ ਐਡਾ ਵੱਡਾ ਸ਼ਹਿਰ ਕਦੇ ਨਾ ਪਿੰਡਾਂ ਦੇ ਵਿੱਚ ਵਸੂਗਾ। ਪਰ ਤੁਹਾਡੇ ਸਾਹਮਣੇ ਪੰਜਾਬ ਦੇ ਅਠਾਈ ਪਿੰਡ ਉਜੜੇ ਤੇ ਅਠਾਈ ਪਿੰਡਾਂ ਨੂੰ ਉਜਾੜ ਕੇ ਉੱਥੇ ਅੱਜ ਸ਼ਹਿਰ ਬਣਿਆ। ਮੋਹਾਲੀ ਸਾਰਾ ਐਰੋ ਸਿਟੀ ਬਣ ਗਿਆ, ਟੀ ਡੀ ਆਈ ਬਣ ਗਿਆ, ਕਿੱਡੇ ਕਿੱਡੇ ਪ੍ਰੋਜੈਕਟ ਮੋਹਾਲੀ ਦੇ ਵਿੱਚ ਆ ਗਏ। ਉੱਥੇ ਵੀ ਪਿੰਡ ਸੀ, ਉੱਥੇ ਵੀ ਵਾਹੀਯੋਗ ਜ਼ਮੀਨਾਂ ਸੀ, ਪਰ ਉਹ ਸਾਰਾ ਕੁਝ ਹੁਣ ਦੋਸਤੋ ਨਹੀਂ ਰਿਹਾ। ਉੱਥੇ ਬਿਲਡਿੰਗਾਂ ਬਣ ਗਈਆਂ, ਵੱਡੇ ਵੱਡੇ ਫਲੈਟ ਬਣ ਗਏ। ਆਹੀ ਕੁਛ ਇਹਨਾਂ ਜ਼ਮੀਨਾਂ ਦੇ ਨਾਲ ਹੋਣਾ ਜਿੱਥੇ ਇਸ ਵੇਲੇ ਮੈਂ ਖੜ੍ਹਿਆ। ਦੇਖੋ, ਪਿੰਡ ਦਾ ਮਾਹੌਲ ਹੈ, ਖੇਤਾਂ 'ਚ ਖੜ੍ਹੇ ਹਾਂ ਆਪਾਂ, ਪਿੱਛੇ ਬਾਬਾ ਗੁਰਬਾਣੀ ਪੜ੍ਹ ਰਿਹਾ, ਗ੍ਰੰਥੀ ਸਿੰਘ ਪਾਠ ਕਰ ਰਿਹਾ। ਇਹ ਮਾਹੌਲ ਕਿੱਥੇ ਮਿਲਦੇ ਨੇ? ਪਰ ਆਉਣ ਵਾਲੇ ਦਸ ਕੁ ਸਾਲਾਂ ਦੇ ਵਿੱਚ ਆਉਣ ਵਾਲੇ ਦਸ ਕੁ ਸਾਲਾਂ ਦੇ ਵਿੱਚ ਤੁਸੀਂ ਦੇਖਿਓ ਕਿ ਤੁਹਾਨੂੰ ਪੰਜਾਬ ਦੇ ਵਿੱਚ ਬੜੀ ਥੋੜ੍ਹੀ ਜ਼ਮੀਨ ਬਚੂਗੀ। ਇਹਦਾ ਕਾਰਨ ਹੈ ਕਿਉਂਕਿ ਵੈਸੇ ਸਾਰੀ ਦੁਨੀਆ ਦੇ ਵਿੱਚ ਹੀ ਖੇਤੀਯੋਗ ਜ਼ਮੀਨ ਬੜੀ ਘੱਟ ਰਹਿ ਗਈ, ਕਿਉਂਕਿ ਜਿਹੜਾ ਕਾਰਪੋਰੇਟ ਹੈ, ਕਾਰਪੋਰੇਟ ਵੱਡੇ ਪੱਧਰ 'ਤੇ ਇਨਵੈਸਟ ਕਰ ਰਿਹਾ ਖੇਤੀ ਵਾਲੀਆਂ ਜ਼ਮੀਨਾਂ ਦੇ ਵਿੱਚ ਹੈ। ਕਿਉਂਕਿ ਜਿਹੜੀ ਹੁਣ ਐਗਰੀਕਲਚਰ ਹੈ, ਐਗਰੀਕਲਚਰ ਨੂੰ ਕਿਹਾ ਜਾ ਰਿਹਾ ਕਿ ਕਮਰਸ਼ੀਅਲਾਈਜ਼ ਕੀਤਾ ਜਾਊਗਾ, ਇੰਡਸਟਰੀਅਲ ਹੱਬ ਬਣਾਇਆ ਜਾਊਗਾ ਐਗਰੀਕਲਚਰ ਨੂੰ। ਅਤੇ ਬਿਲ ਗੇਟਸ ਵੀ ਆਪਾਂ ਦੇਖ ਰਹੇ ਹਾਂ ਕਿ ਬਿਲ ਗੇਟਸ ਹੋਰਾਂ ਨੇ ਵੀ ਜਿਹੜੀ ਢਾਈ ਲੱਖ ਏਕੜ ਜ਼ਮੀਨ ਹੈ, ਢਾਈ ਲੱਖ ਏਕੜ ਜ਼ਮੀਨ ਖਰੀਦ ਕੇ ਰੱਖੀ ਹੋਈ ਹੈ। ਅਤੇ ਬਿਲ ਗੇਟਸ ਹੋਰੀ ਕਹਿੰਦੇ ਨੇ ਕਿ ਸਾਡਾ ਜਿਹੜਾ ਫਿਊਚਰ ਹੈ, ਉਹ ਫਿਊਚਰ ਇਹਨਾਂ ਜ਼ਮੀਨਾਂ ਦੇ ਵਿੱਚ ਹੈ। ਅਤੇ ਦੇਖੋ ਕਿ ਦੋਸਤੋ, ਅਠਾਰਾਂ ਅਠਾਰਾਂ ਉੱਨੀ ਉੱਨੀ ਕਰੋੜ ਦੇ ਜਿਹੜੇ ਕਿੱਲਿਆਂ ਦੇ ਰੇਟ ਨੇ, ਉਹ ਕਿੱਲਿਆਂ ਦੇ ਰੇਟ ਪਹੁੰਚ ਗਏ। ਅਠਾਰਾਂ ਅਠਾਰਾਂ ਉੱਨੀ ਉੱਨੀ ਕਰੋੜ ਏਕੜ ਦਾ ਰੇਟ ਹੋ ਗਿਆ। ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ, ਕੋਈ ਸੀ ਬੁੱਧੀਜੀਵੀ, ਉਹ ਦੱਸ ਰਹੇ ਸੀ ਕਿ ਤੁਸੀਂ ਦੋ ਕੁ ਸਾਲ ਖੜ੍ਹ ਜਿਓ, ਜਿਹੜੇ ਤੁਸੀਂ ਕਹਿੰਦੇ ਹੋ ਕਿ ਉਹਦਾ ਅਠਾਰਾਂ ਲੱਖ ਨੂੰ ਕਿੱਲਾ ਵਿਕ ਗਿਆ, ਉਹਦਾ ਅਠਾਰਾਂ ਕਰੋੜ ਨੂੰ ਕਿੱਲਾ ਵਿਕ ਗਿਆ, ਪੰਦਰਾਂ ਕਰੋੜ ਨੂੰ ਕਿੱਲਾ ਵਿਕ ਗਿਆ। ਉਹ ਕਹਿੰਦੇ ਕਿ ਤੁਸੀਂ ਥੋੜ੍ਹੇ ਕੁ ਦਿਨ ਖੜ੍ਹ ਜਾਓ, ਥੋੜ੍ਹੇ ਕੁ ਦਿਨ ਦਾ ਭਾਵ ਕਿ ਸਾਲ ਦੋ ਸਾਲ ਖੜ੍ਹ ਜਾਓ, ਤਿੰਨ ਸਾਲ ਖੜ੍ਹ ਜਾਓ, ਪੰਜਾਬ ਦੇ ਵਿੱਚ ਤਾਂ ਨੱਬੇ ਨੱਬੇ ਕਰੋੜ ਦੇ ਕਿੱਲੇ ਵਿਕਣਗੇ ਅਤੇ ਪੰਜਾਬ ਦੇ ਵਿੱਚ ਜ਼ਮੀਨ ਲੱਭਣੀ ਨਹੀਂ। ਕਾਰਪੋਰੇਟਾਂ ਨੇ ਓਨਾ ਪੈਸਾ ਦੇਣਾ ਜਿੰਨੇ ਪੈਸੇ ਜਿਹੜੇ ਕਿਸਾਨ ਨੇ, ਕਿਸਾਨ ਉਹ ਮੰਗ ਲੈਣਗੇ, ਇਹਨਾਂ ਕੁਛ ਕਰਨਗੇ, ਕਿਉਂਕਿ ਇਹਨਾਂ ਜ਼ਮੀਨਾਂ ਦੇ ਸਿਰ 'ਤੇ ਹੀ ਸਾਰਾ ਕੁਛ ਅੱਗੇ ਜਾ ਕੇ ਹੋਣਾ। ਦੁਨੀਆ ਦਾ ਜਿਹੜਾ ਭਵਿੱਖ ਹੈ, ਉਹ ਭਵਿੱਖ ਇਹਨਾਂ ਜ਼ਮੀਨਾਂ ਦੇ ਹੀ ਸਿਰ 'ਤੇ ਡਿਸਾਈਡ ਹੋਣਾ। ਅੱਜ ਬੇਸ਼ੱਕ ਕਿਸਾਨਾਂ ਦੇ ਕੋਲ ਮਾਲਕੀ ਤੇ ਜ਼ਮੀਨ ਦੀ, ਪਰ ਕਿਸਾਨਾਂ ਨੂੰ ਪਤਾ ਨਹੀਂ ਕਿ ਇਸ ਜ਼ਮੀਨ ਦਾ ਮੁੱਲ ਕੀ ਹੈ, ਇਹਨਾਂ ਜ਼ਮੀਨਾਂ ਦੀ ਕੀਮਤ ਕੀ ਹੈ। ਕੀਮਤ ਪੈਸਿਆਂ ਵਾਲੇ ਭਾਵ ਦੇ ਵਿੱਚ ਨਹੀਂ, ਵੈਸੇ ਇਹ ਕੀ ਚੀਜ਼ ਹੈ ਜ਼ਮੀਨ ਜਿਹੜੀ ਕਿਸਾਨਾਂ ਦੇ ਕੋਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਲਾਂਚ ਹੋ ਜਾਣਗੇ। ਜਿਹੜੀ ਗੱਲ ਕਿਸਾਨ ਕਿਸਾਨ ਜਥੇਬੰਦੀਆਂ ਵੀ ਕਹਿੰਦੀਆਂ ਨੇ ਇਸ ਗੱਲ ਨੂੰ ਕਿ ਜ਼ਮੀਨਾਂ ਆਪਣੀਆਂ ਵੇਚੋ ਨਾ, ਜ਼ਮੀਨਾਂ ਆਪਣੀਆਂ ਸਾਂਭ ਕੇ ਰੱਖੋ। ਆਉਣ ਵਾਲੇ ਦਿਨਾਂ ਦੇ ਵਿੱਚ ਕਾਰਪੋਰੇਟਾਂ ਦੀ ਵੱਡੀ ਤੋਂ ਵੱਡੀ ਹੇਡ ਆਊਗੀ ਇਹ ਜ਼ਮੀਨਾਂ ਖਰੀਦਣ ਦੇ ਲਈ। ਇਹ ਜ਼ਮੀਨਾਂ ਕੋਈ ਇਸ ਕਰਕੇ ਨਹੀਂ ਕਿ ਇਹ ਮਾਲਕੀ ਤੇ ਕਿਸਾਨਾਂ ਦੀ ਮਾਲਕੀ ਤਾਂ ਚਲੋ ਹੈਗੀ ਹੈ, ਮਾਲਕੀਅਤ ਦੇ ਨਾਲੋਂ ਨਾਲ ਇਸ ਜ਼ਮੀਨ ਦੇ ਉੱਪਰ ਖੇਤੀ ਕਰਕੇ, ਅਨਾਜ ਕੱਢ ਕੇ, ਧਰਤੀ ਦੀ ਹਿੱਕ ਪਾੜ ਕੇ ਆਪਾਂ ਪੂਰੇ ਦੇਸ਼ ਦਾ, ਆਪਣੇ ਦਾ, ਭਾਰਤ ਦਾ ਢਿੱਡ ਭਰਦਾ ਕਿਸਾਨ, ਦੁਨੀਆ ਦਾ ਢਿੱਡ ਭਰਦੇ ਹਾਂ। ਇਸ ਕਰਕੇ ਬੇਸ਼ੱਕ ਨੱਬੇ ਨੱਬੇ ਕਰੋੜ ਦੇ ਕਿੱਲੇ ਹੋ ਜਾਣ, ਵੱਡੇ ਵੱਡੇ ਪ੍ਰੋਜੈਕਟ ਆ ਰਹੇ ਨੇ। ਇੱਕ ਨੈਸ਼ਨਲ ਇਕਨੋਮਿਕ ਕੋਰੀਡੋਰ ਬਣ ਰਿਹਾ, ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਨੂੰ ਬਥੇਰੇ ਰੁਪਈਏ ਦਿੱਤੇ ਜਾ ਰਹੇ ਨੇ, ਰੇਲਵੇ ਦੇ ਪ੍ਰੋਜੈਕਟ ਦੇ ਤਹਿਤ ਸਰਕਾਰੀ ਪ੍ਰੋਜੈਕਟ ਹੋ ਗਏ। ਇਹਦੇ ਤੋਂ ਇਲਾਵਾ ਦੋਸਤੋ, ਤੁਸੀਂ ਦੇਖੋ ਕਿ ਪ੍ਰਾਈਵੇਟ ਇਨਵੈਸਟਮੈਂਟ ਬਹੁਤ ਵੱਡੇ ਪੱਧਰ ਤੇ ਹੈ, ਦੋ ਦੋ ਹਜ਼ਾਰ ਏਕੜ ਇਕੱਠਾ ਚੱਕਿਆ ਜਾ ਰਿਹਾ ਕਾਰਪੋਰੇਟਾਂ ਵੱਲੋਂ। ਚੰਡੀਗੜ੍ਹ ਕਵਰ ਹੋ ਗਿਆ ਸਾਰਾ, ਮੋਹਾਲੀ ਕਵਰ ਹੋ ਗਿਆ, ਬਨੂੜ ਤੋਂ ਲੈ ਕੇ ਲਾਂਡਰਾਂ ਕਵਰ ਹੋ ਗਿਆ ਤੇ ਦੂਜਾ ਰਾਜਪੁਰਾ ਤੋਂ ਲੈ ਕੇ ਬਨੂੜ ਕਵਰ ਹੋ ਗਿਆ, ਹੁਣ ਰਾਜਪੁਰਾ ਤੋਂ ਲੈ ਕੇ ਪਟਿਆਲਾ ਕਵਰ ਹੋ ਰਿਹਾ ਤੇ ਅੱਗੇ ਬਠਿੰਡੇ ਵਾਲੇ ਪਾਸੇ ਹੀ ਵੱਧਦਾ ਚਲੇ ਜਾਣਾ। ਫਤਿਹਗੜ੍ਹ ਸਾਹਿਬ ਵਾਲੇ ਪਾਸਿਓਂ ਬੜਾ ਰੇਟ ਹੋ ਗਿਆ ਜ਼ਮੀਨਾਂ ਦਾ, ਹੁਣ ਛੇ ਛੇ ਸੱਤ ਸੱਤ ਕਰੋੜ ਨਾਰਮਲਾਈਜ਼ ਗੱਲ ਹੋ ਗਈ ਬਿਲਕੁਲ ਕਿੱਲੇ ਦੀ। ਸੋ ਸਿਆਣੇ ਤਾਂ ਇਹ ਗੱਲ ਕਹਿੰਦੇ ਨੇ, ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਆਪਣੀਆਂ ਸਾਂਭ ਕੇ ਰੱਖੋ। ਕਿਸੇ ਸਿਆਣੇ ਬੰਦੇ ਨੇ ਕਿਹਾ ਸੀ ਕਿ ਹੁਣ ਤਾਂ ਨੱਬੇ ਨੱਬੇ ਕਰੋੜ ਕਿਸਾਨਾਂ ਨੂੰ ਦਿੱਤਾ ਜਾਊਗਾ ਕਿੱਲੇ ਦਾ, ਕਿਸਾਨ ਜ਼ਮੀਨਾਂ ਆਪਣੀਆਂ ਨਾ ਵੇਚਣ।